ਬਹੁਤ ਸਾਰੇ ਜਿਹੜੇ ਦਾਅਵੇ ਨੇ, ਉਹ ਕਹਿੰਦੇ ਨੇ ਕਿ ਅੱਠ ਘੰਟੇ ਨੀਂਦ ਲਓ। ਤੁਹਾਨੂੰ ਕੀ ਲੱਗਦਾ ਹੈ ਕਿ ਆਖਿਰ ਐਵਰੇਜ ਨੀਂਦ ਲੈਣੀ ਕਿੰਨੀ ਚਾਹੀਦੀ ਹੈ?
ਸਾਇੰਟੀਫਿਕ ਦੇਖਿਆ ਜਾਵੇ ਤਾਂ ਛੇ ਤੋਂ ਅੱਠ ਘੰਟੇ ਦੀ ਨੀਂਦ ਸਫੀਸ਼ੀਐਂਟ ਹੁੰਦੀ। ਇੱਕ ਨੀਂਦ ਜਿਹੜੀ ਹੈ ਇੱਕ ਬਹੁਤ ਜ਼ਰੂਰੀ ਹੈ। ਅ, ਜਦ ਤੱਕ ਸਲੀਪ ਆਪਾਂ ਆਪਣੇ ਬ੍ਰੇਨ ਨੂੰ ਸਾਰਾ ਦਿਨ ਆਪਾਂ ਕੰਮ ਕਰਦੇ ਹਾਂ, ਜਦੋਂ ਤੱਕ ਆਪਾਂ ਕੰਮ ਕਰਕੇ ਇੱਕ ਅੱਛੀ ਨੀਂਦ ਨਹੀਂ ਲੈਂਦੇ, ਉਦੋਂ ਤੱਕ ਆਪਣਾ ਬ੍ਰੇਨ ਅੱਗੇ ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਕੋਈ ਮਸ਼ੀਨਰੀ ਹੈ, ਜਦੋਂ ਲੰਬੇ ਸਮੇਂ ਲਈ ਕੰਮ ਕਰਦੀ ਹੈ, ਉਹਨੂੰ ਰੈਸਟ ਦੇ ਕੇ ਦੁਬਾਰਾ ਸਟਾਰਟ ਕਰੋ ਤਾਂ ਉਹ ਠੀਕ ਚੱਲਦੀ ਹੈ। ਸੇਮ ਬਾਡੀ ਦਾ ਹਾਲ ਹੈ। ਇੱਕ ਨੀਂਦ ਜਿਹੜੀ ਹੈ ਤੁਹਾਡੇ ਇੱਕ ਅੱਛੇ ਤੰਦਰੁਸਤ ਸਰੀਰ ਦੀ ਨਿਸ਼ਾਨੀ ਹੈ, ਅੱਛੀ ਨੀਂਦ ਹਨਾ। ਬ- ਲੋਕੀ ਕਹਿੰਦੇ ਨੇ ਵੀ ਯਾਰ ਤੈਨੂੰ, ਜੇ ਕੋਈ ਬੰਦਾ ਕਹਿੰਦਾ ਡਾਕਟਰ ਵੀ ਮੈਨੂੰ ਬੜੀ ਵਧੀਆ ਨੀਂਦ ਆਉਂਦੀ ਹੈ, ਤਾਂ ਉਹ ਇੱਕ ਬੜੇ ਵਧੀਆ ਅੱਛਾ ਸਾਈਨ ਹੈ ਵੀ ਤੁਹਾਡੀ ਬਾਡੀ ਬਹੁਤ ਅੱਛਾ ਰਿਸਪੌਂਡ ਕਰਦੀ ਹੈ। ਨੀਂਦ ਨਾ ਆਉਣਾ ਆਪਣੇ ਆਪ ਦੇ ਵਿੱਚ ਬਹੁਤ ਬੜੀ ਸਮੱਸਿਆ ਹੈ। ਨਾਰਮਲੀ ਸਲੀਪ ਡਿਸਆਰਡਰਸ ਆਪਾਂ ਉਦੋਂ ਕਹਿੰਦੇ ਹਾਂ ਵੀ ਜਦੋਂ ਤੁਸੀਂ ਟਾਈਮਲੀ ਸੌ ਨਹੀਂ ਪਾਉਂਦੇ। ਜਿਹੜੀ ਇੱਕ ਬਹੁਤ ਵੱਡੀ ਮਿੱਥ ਹੈ ਵੀ ਅਸੀਂ ਨੀਂਦ ਦੀ ਗੋਲੀ ਖਾ ਲਵਾਂਗੇ ਤਾਂ ਅਸੀਂ ਠੀਕ ਹੋ ਜਾਵਾਂਗੇ। ਛੋਟੇ ਛੋਟੇ ਬੱਚੇ ਸਡਨਲੀ ਰਾਤ ਨੂੰ ਉੱਠ ਕੇ ਉੱਚੀ ਉੱਚੀ ਰੋਣ ਲੱਗ ਜਾਂਦੇ ਨੇ, ਲੱਤਾਂ ਪੈਰ ਮਾਰਨ ਲੱਗ ਜਾਂਦੇ ਨੇ। ਕਿਸੇ ਵੇਲੇ ਕਈ ਬੱਚੇ ਵੋਮਿਟ ਵੀ ਕਰ ਦਿੰਦੇ ਨੇ, ਚੀਕਦੇ ਚਿੱਲਾਉਂਦੇ ਨੇ। ਮਾਂ-ਬਾਪ ਨੂੰ ਲੱਗਦਾ ਵੀ ਉੱਪਰ ਹੀ ਕਸਰ ਹੋ ਗਈ ਹੈ, ਸਾਡੇ ਬੱਚੇ ਨੂੰ ਕਿਸੇ ਨੇ ਭੂਤ ਪ੍ਰੇਤ ਨਾਲ ਕਰਤਾ, ਉੱਠ ਕੇ ਡਰਾਂਗਾ। ਇਹਨੂੰ ਸਲੀਪ ਟੈਰਰਸ ਕਹਿੰਦੇ ਨੇ। ਲੋਕੀ ਕਹਿੰਦੇ, ਡਾਕਟਰ ਸਾਹਿਬ, ਅਸੀਂ ਇੱਕ ਗੋਲੀ ਖਾ ਲਈ ਤੇ ਸਾਨੂੰ ਨੀਂਦ ਨਹੀਂ ਆਈ, ਦੋ ਘੰਟੇ ਨਹੀਂ ਆਈ। ਕਾਰਨ ਇਹ ਹੈ, ਲੋਕੀ ਨੀਂਦ ਦੀ ਗੋਲੀ ਖਾ ਕੇ ਮੋਬਾਈਲ ਵੀ ਚਲਾਉਂਦੇ ਨੇ, ਟੀਵੀ ਵੀ ਦੇਖਦੇ ਨੇ, ਕੰਪਿਊਟਰ 'ਤੇ ਵੀ ਕੰਮ ਕਰਦੇ ਨੇ, ਤਾਂ ਜਿਹੜਾ ਉਹ ਤੁਸੀਂ ਅੱਧਾ ਘੰਟਾ ਜਿਹੜਾ ਸਲੀਪ ਲੇਟੈਂਸੀ ਦਾ ਸਮਾਂ ਘਟਾਉਣਾ, ਉਹ ਘਟਣ ਦੀ ਬਜਾਏ ਰਾਦਰ ਹੋਰ ਵੱਧ ਜਾਂਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ charcha tv. ਅਕਸਰ ਅਸੀਂ ਲੋਕਾਂ ਨੂੰ ਨੀਂਦ ਦੀ ਸਮੱਸਿਆ ਦੇ ਨਾਲ ਜੂਝਦੇ ਹੋਏ ਦੇਖਿਆ ਹੈ। ਕਈਆਂ ਨੂੰ ਸਾਰੀ ਰਾਤ ਜਾਗ ਕੇ ਲੰਘਾਉਂਦੇ ਹੋਏ ਵੀ ਆਪਾਂ ਵੇਖਦੇ ਹਾਂ। ਬਹੁਤ ਸਾਰੇ ਲੋਕ ਰਾਤ ਨੂੰ ਰੈਸਟਲੈਸ ਵੀ ਮਹਿਸੂਸ ਕਰਦੇ ਨੇ। ਤਾਂ ਕੀ ਕਾਰਨ ਹੁੰਦੇ ਨੇ, ਕਿਸ ਤਰੀਕੇ ਉਸ ਨੂੰ ਟਰੀਟ ਕੀਤਾ ਜਾ ਸਕਦਾ ਹੈ ਤੇ ਅਸੀਂ ਕਿਵੇਂ ਸੋਚ ਸਕਦੇ ਹਾਂ ਕਿ ਅਸੀਂ ਨੀਂਦ ਦੀ ਬਿਮਾਰੀ ਦੇ ਨਾਲ ਪੀੜਿਤ ਹੋ ਚੁੱਕੇ ਹਾਂ, ਸਾਨੂੰ ਡਾਕਟਰ ਦੇ ਕੋਲ ਜਾਣ ਦੀ ਲੋੜ ਹੈ? ਸਾਰੀ ਜਾਣਕਾਰੀ ਮੇਰੇ ਨਾਲ ਰੁਪੇਸ਼ ਚੌਧਰੀ ਡਾਕਟਰ ਮੌਜੂਦ ਹੈਗੇ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਤੇ ਉਹਨਾਂ ਤੋਂ ਲਵਾਂਗੇ ਕਿ ਕਿਸ ਤਰੀਕੇ ਅਸੀਂ ਇਸ ਟ੍ਰੀਟਮੈਂਟ ਦਾ ਇਲਾਜ ਕਰਵਾਉਣਾ ਹੈ। ਮੇਰੇ ਨਾਲ ਡਾਕਟਰ ਰੁਪੇਸ਼ ਚੌਧਰੀ ਮੌਜੂਦ ਹੈਗੇ ਨੇ, ਜੋ ਕਿ ਸੀਨੀਅਰ ਸਾਈਕੈਟ੍ਰਿਸਟ ਨੇ ਤੇ ਡੀ ਐਡਿਕਸ਼ਨ ਸਪੈਸ਼ਲਿਸਟ ਹੈਗੇ ਨੇ। ਸਰ, ਸਭ ਤੋਂ ਪਹਿਲਾਂ ਤੁਹਾਡਾ ਇਸ ਪ੍ਰੋਗਰਾਮ 'ਚ ਬਹੁਤ-ਬਹੁਤ ਸਵਾਗਤ ਹੈ।
ਸ਼ੁਕਰੀਆ ਮੈਡਮ, ਸ਼ੁਕਰੀਆ ਜੀ।
ਸਰ, ਸਭ ਤੋਂ ਪਹਿਲਾਂ ਤੇ ਮੈਂ ਇਹੀ ਜਾਣਨਾ ਚਾਹੁੰਦੀ ਹਾਂ ਕਿ ਬਹੁਤ ਸਾਰੇ ਲੋਕ ਅੱਜ ਕੱਲ੍ਹ ਆਪਾਂ ਵੇਖਦੇ ਹਾਂ ਕਿ ਨੀਂਦ ਦੀ ਸਮੱਸਿਆ ਤੋਂ ਪੀੜਿਤ ਹੁੰਦੇ ਨੇ, ਤਾਂ ਕਾਰਨ ਕੀ ਮੰਨਦੇ ਹੋ ਇਹਦਾ, ਕੀ ਕਾਰਨ ਰਹਿੰਦੇ ਨੇ?
ਮੈਡਮ, ਤੁਸੀਂ ਅਹ, ਬਿਲਕੁਲ ਸਹੀ ਗੱਲ ਕਹੀ ਹੈ। ਇੱਕ ਨੀਂਦ ਜਿਹੜੀ ਹੈ ਇੱਕ ਬਹੁਤ ਜ਼ਰੂਰੀ ਹੈ। ਅ, ਜਦ ਤੱਕ ਸਲੀਪ ਆਪਾਂ ਆਪਣੇ ਬ੍ਰੇਨ ਨੂੰ ਸਾਰਾ ਦਿਨ ਆਪਾਂ ਕੰਮ ਕਰਦੇ ਹਾਂ, ਜਦੋਂ ਤੱਕ ਆਪਾਂ ਕੰਮ ਕਰਕੇ ਇੱਕ ਅੱਛੀ ਨੀਂਦ ਨਹੀਂ ਲੈਂਦੇ, ਉਦੋਂ ਤੱਕ ਆਪਣਾ ਬ੍ਰੇਨ ਅੱਗੇ ਕੰਮ ਕਰਨ ਨੂੰ ਦਿਲ ਨਹੀਂ ਕਰਦਾ।
ਛੋਟੀ ਜਿਹੀ ਐਗਜ਼ਾਮਪਲ ਦੇਣਾ ਚਾਹੂੰਗਾ ਇਸ ਬਿਮਾਰੀ ਦੇ ਦੱਸਣ ਤੋਂ ਪਹਿਲਾਂ। ਆਪਾਂ ਦੇਖਦੇ ਹਾਂ ਛੋਟੇ ਬੱਚੇ ਸਵੇਰੇ ਸਕੂਲ ਜਾਂਦੇ ਨੇ, ਰਾਤ ਨੂੰ ਥੋੜ੍ਹਾ ਜਿਹਾ ਲੇਟ ਸੌਂਦੇ ਨੇ, ਸਵੇਰੇ ਬੱਸਾਂ ਵਾਲੇ ਛੇ ਵਜੇ ਬੱਚੇ ਨੂੰ ਲੈ ਜਾਂਦੇ ਨੇ, ਤਾਂ ਬੱਚੇ ਚਿੜਚਿੜੇ ਰਹਿੰਦੇ ਨੇ, ਸਕੂਲ 'ਚ ਖਾਣਾ ਨਹੀਂ ਖਾਂਦੇ, ਸਕੂਲ 'ਚ ਚਿੜਚਿੜਾਪਨ ਰਹਿੰਦਾ, ਘਰ ਆ ਕੇ ਮਾਂ ਬਾਪ ਨੂੰ ਪਰੇਸ਼ਾਨ ਕਰਦੇ ਨੇ। ਪਰ ਜਿਸ ਦਿਨ ਛੁੱਟੀ ਹੁੰਦੀ ਹੈ, ਤੁਸੀਂ ਦੇਖੋ ਉਹੀ ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਦਿਨ 'ਚ ਗਿਆਰਾਂ ਬਾਰਾਂ ਵਜੇ ਉੱਠਦੇ ਨੇ, ਸਾਰਾ ਦਿਨ ਖੁਸ਼ ਰਹਿੰਦੇ ਨੇ। ਕਾਰਨ ਕੀ ਹੈ? ਵੀ ਉਹਨਾਂ ਦੀ ਨੀਂਦ ਪੂਰੀ ਹੁੰਦੀ ਹੈ। ਜਿਸ ਤਰ੍ਹਾਂ ਆਪਾਂ ਆਪਣੇ ਕਹਿੰਦੇ ਜਦੋਂ ਆਪਣਾ ਮੋਬਾਈਲ ਆਪਾਂ ਜਿਸ ਤਰ੍ਹਾਂ ਯੂਜ਼ ਕਰਦੇ ਹਾਂ, ਆਪਾਂ ਕਹਿੰਦੇ ਆਪਾਂ ਕਦੇ ਕਹਿੰਦੇ ਸਰ ਆਪਣਾ ਮੋਬਾਈਲ ਨਹੀਂ ਚੱਲ ਰਿਹਾ, ਤੁਹਾਨੂੰ ਕੰਪਨੀ ਵਾਲੇ ਕਹਿੰਦੇ ਜੀ ਇਹਨੂੰ ਇੱਕ ਵਾਰੀ ਸ਼ਟ ਡਾਊਨ ਕਰਕੇ ਦੁਬਾਰਾ ਚਲਾ ਲਓ। ਤਾਂ ਇਸੇ ਤਰ੍ਹਾਂ ਬ੍ਰੇਨ ਦੇ ਕੈਮੀਕਲਸ ਨੇ, ਜਦੋਂ ਤੱਕ ਉਹਨਾਂ ਨੂੰ ਨਾਰਮਲ ਲੈਵਲ 'ਤੇ ਨਹੀਂ ਆਪਾਂ ਲੈ ਕੇ ਆਵਾਂਗੇ, ਉਦੋਂ ਤੱਕ ਉਹ ਨਹੀਂ ਚੱਲੂਗਾ। ਇਸ ਤਰ੍ਹਾਂ ਜਿਸ ਤਰ੍ਹਾਂ ਕੋਈ ਮਸ਼ੀਨਰੀ ਹੈ, ਜਦੋਂ ਲੰਬੇ ਸਮੇਂ ਲਈ ਕੰਮ ਕਰਦੀ ਹੈ, ਉਹਨੂੰ ਰੈਸਟ ਦੇ ਕੇ ਦੁਬਾਰਾ ਸਟਾਰਟ ਕਰੋ ਤਾਂ ਉਹ ਠੀਕ ਚੱਲਦੇ ਹੈ। ਸੇਮ ਬਾਡੀ ਦਾ ਹਾਲ ਹੈ। ਇੱਕ ਨੀਂਦ ਜਿਹੜੀ ਹੈ ਤੁਹਾਡੇ ਇੱਕ ਅੱਛੇ ਤੰਦਰੁਸਤ ਸਰੀਰ ਦੀ ਨਿਸ਼ਾਨੀ ਹੈ, ਅੱਛੀ ਨੀਂਦ ਹੈ ਨਾ। ਲੋਕੀ ਕਹਿੰਦੇ ਨੇ ਵੀ ਯਾਰ ਤੈਨੂੰ, ਜੇ ਕੋਈ ਬੰਦਾ ਕਹਿੰਦਾ ਡਾਕਟਰ ਵੀ ਮੈਨੂੰ ਬੜੀ ਵਧੀਆ ਨੀਂਦ ਆਉਂਦੀ ਹੈ, ਤਾਂ ਉਹ ਇੱਕ ਬੜੇ ਵਧੀਆ ਅੱਛਾ ਸਾਈਨ ਹੈ ਵੀ ਤੁਹਾਡੀ ਬਾਡੀ ਬਹੁਤ ਅੱਛਾ ਰਿਸਪੋਂਡ ਕਰਦੀ ਹੈ। ਨੀਂਦ ਨਾ ਆਉਣਾ ਆਪਣੇ ਆਪ ਦੇ ਵਿੱਚ ਬਹੁਤ ਬੜੀ ਸਮੱਸਿਆ ਹੈ। ਨਾਰਮਲੀ ਸਲੀਪ ਡਿਸਆਰਡਰਸ ਆਪਾਂ ਉਦੋਂ ਕਹਿੰਦੇ ਹਾਂ ਵੀ ਜਦੋਂ ਤੁਸੀਂ ਟਾਈਮਲੀ ਸੌ ਨਹੀਂ ਪਾਉਂਦੇ, ਤੁਹਾਨੂੰ ਤੁਹਾਨੂੰ ਲੇਟ ਰਾਤ ਤੱਕ ਤੁਸੀਂ ਜਾਗ ਪਾਉਂਦੇ ਹੋ, ਬਿਸਤਰੇ 'ਤੇ ਕਰਵਟਾਂ ਬਦਲਦੇ ਰਹਿੰਦੇ ਹੋ, ਤੁਹਾਨੂੰ ਘਬਰਾਹਟ ਬੇਚੈਨੀ ਰਹਿੰਦੀ ਹੈ, ਤਾਂ ਉਹ ਇੱਕ ਨੀਂਦ ਸਮੱਸਿਆ ਦਾ ਕਾਰਨ ਹੈ। ਲੋਕ ਆ ਕੇ ਪਰੇਸ਼ਾਨ, ਬੜੇ ਲੋਕ ਇਸ ਇਸ ਲਈ ਪ੍ਰੈਜੈਂਟੇਸ਼ਨ ਨਾਲ ਨਹੀਂ ਆਉਂਦੇ। ਲੋਕ ਆ ਕੇ ਕਹਿੰਦੇ ਡਾਕਟਰ ਸਾਹਿਬ ਮੈਨੂੰ ਥਕਾਵਟ ਰਹਿੰਦੀ ਹੈ, ਮੈਂ ਸਾਰਾ ਦਿਨ ਕੰਮ ਨਹੀਂ ਕਰ ਪਾਉਂਦਾ, ਮੇਰੀ ਸਰੀਰਕ ਐਨਰਜੀ ਘੱਟ ਗਈ ਹੈ, ਮੇਰੀ ਯਾਦਾਸ਼ਤ ਕਮਜ਼ੋਰ ਹੋ ਗਈ ਹੈ, ਮੈਂ ਚੀਜ਼ਾਂ ਦੇ ਉੱਤੇ ਕੰਸੰਟਰੇਟ ਨਹੀਂ ਕਰ ਸਕਦਾ, ਮੇਰਾ ਪੇਟ ਖਰਾਬ ਰਹਿੰਦਾ, ਮੈਨੂੰ ਬਾਰ ਬਾਰ ਪਿਆਸ ਲੱਗਦੀ ਹੈ, ਮੈਨੂੰ ਟੋਇਲਟ ਜਾਣਾ ਪੈਂਦਾ। ਤਾਂ ਜ਼ਿਆਦਾਤਰ ਜਿੰਨੇ ਵੀ ਸਾਈਕੈਟ੍ਰਿਸਟ ਨੇ ਉਹ ਪੁੱਛਦੇ ਵੀ ਤੈਨੂੰ ਦੱਸ ਨੀਂਦ ਕਿਵੇਂ ਆਉਂਦੀ? ਉਹ ਕਹਿੰਦਾ ਆਇਆ ਤਾਂ ਮੈਂ ਕਿਸੇ ਹੋਰ ਬਿਮਾਰੀ ਨਾਲ ਹੈ, ਡਾਕਟਰ ਸਾਹਿਬ ਨੇ ਮੈਨੂੰ ਨੀਂਦ ਬਾਰੇ ਕਿਉਂ ਪੁੱਛਿਆ? ਕਿਉਂਕਿ ਨੀਂਦ ਇੱਕ ਐਸਾ ਪੈਰਾਮੀਟਰ ਹੈ ਜੋ ਤੁਹਾਡੇ ਤੰਦਰੁਸਤ ਦਿਮਾਗ ਅਤੇ ਸਰੀਰ ਦੀ ਨਿਸ਼ਾਨੀ ਨੂੰ ਦੱਸਦਾ ਹੈਗਾ। ਔਰ ਜ਼ਿਆਦਾਤਰ ਅਸੀਂ ਜਦੋਂ ਵੀ ਪੇਸ਼ੈਂਟ ਦੀ ਡਿਟੇਲ 'ਚ ਹਿਸਟਰੀ ਲੈਂਦੇ ਹਾਂ, ਸਾਨੂੰ ਇਹੀ ਪਾਇਆ ਗਿਆ ਵੀ ਜਿਹੜੇ ਲੋਕਾਂ ਦੇ ਵਿੱਚ ਨੀਂਦ ਦੀ ਡਿਸਟਰਬੈਂਸ ਹੈ, ਉਹੀ ਲੋਕ ਇਹਨਾਂ ਬਿਮਾਰੀਆਂ ਦਾ ਸ਼ਿਕਾਰ ਹੁੰਦੇ ਨੇ। ਤਾਂ ਅਗਰ ਦੇਖਿਆ ਜਾਵੇ ਨੀਂਦ ਦੀ ਬਿਮਾਰੀ, ਅਗਲਾ ਕਹਿੰਦਾ ਜੀ ਨੀਂਦ ਦੀ ਗੋਲੀ ਖਾ ਲਓ ਜੀ, ਠੀਕ ਹੋ ਜਾਵਾਂਗੇ। ਸੋ ਤੁਹਾਡੇ ਚੈਨਲ ਰਸਤੇ ਮੈਂ ਦੱਸਣਾ ਚਾਹਾਂਗਾ, ਡਿਫਰੈਂਟ ਤਰ੍ਹਾਂ ਦੀ ਨੀਂਦ ਦੀਆਂ ਬਿਮਾਰੀਆਂ ਹੁੰਦੇ ਨੇ। ਜਿਸ ਤਰ੍ਹਾਂ ਫੋਰ ਐਗਜ਼ਾਮਪਲ ਇੱਕ ਆਪਾਂ ਬਿਮਾਰੀ ਕਹਿੰਦੇ ਜਿਵੇਂ ਰੈਸਟਲੈਸ ਲੈਗ ਸਿੰਡਰੋਮ। ਉਹਦੇ ਵਿੱਚ ਕੀ ਹੁੰਦਾ, ਮਰੀਜ਼ ਜਦੋਂ ਕਹਿੰਦਾ ਮੈਂ ਰਾਤੀ ਸੌਂਦਾ ਡਾਕਟਰ ਸਾਹਿਬ, ਸਾਰੀ ਰਾਤ ਮੈਂ ਲੱਤਾਂ ਉਛਲ ਵਲੇਟੇ ਲੈਂਦਾ ਰਹਿੰਦਾ, ਮੇਰੀ ਟੰਗਾਂ 'ਚ ਦਰਦ ਹੁੰਦੀ ਹੈ, ਮੈਨੂੰ ਉੱਠਣਾ ਪੈਂਦਾ, ਥੋੜ੍ਹਾ ਜਿਹਾ ਚੱਲਣਾ ਪੈਂਦਾ, ਫਿਰ ਮੈਂ ਜਾ ਕੇ ਹੁੰਦਾ। ਉਹ ਹੁੰਦਾ ਰੈਸਟਲੈਸ ਲੈਗ ਸਿੰਡਰੋਮ। ਦੂਸਰੀ ਬਿਮਾਰੀ ਹੁੰਦੀ ਹੈ ਆਬਸਟਰਕਟਿਡ ਸਲੀਪ ਐਪਨੀਆ, ਜਿਹਨੂੰ ਆਪਾਂ ਕੀ ਕਹਿੰਦੇ, ਉਹ ਕਹਿੰਦੇ ਜਿਨ੍ਹਾਂ ਬੰਦਿਆਂ ਦੇ ਵਿੱਚ ਖਰਾਟੇ ਬਹੁਤ ਜ਼ਿਆਦਾ ਆਉਂਦੇ ਨੇ। ਉਹ ਕੀ ਕਹਿੰਦੇ, ਜਦੋਂ ਮਰੀਜ਼ ਸੌਂਦਾ ਹੈਗਾ ਤਾਂ ਉਹਦੇ ਜਦੋਂ ਸੌਂਦਾ ਹੈਗਾ, ਉਹਨੂੰ ਇੱਕ ਵਾਰੀ ਕੀ ਹੈ, ਜਿਹੜੀ ਤੁਹਾਡੀ ਟੰਗ ਫੋਲ ਕਰਦੀ ਹੈ ਪਿਛਲੀ ਸਾਹ ਵਾਲੀ ਨਾਲੀ, ਤੁਹਾਨੂੰ ਬਾਰ-ਬਾਰ ਰਾਤ ਨੂੰ ਉੱਠਣਾ ਪੈਂਦਾ। ਔਰ ਇਹੋ ਜਿਹੇ ਬੰਦੇ ਇੱਕ ਤਾਂ ਰਾਤ ਨੂੰ ਪਰੇਸ਼ਾਨ ਰਹਿੰਦੇ ਨੇ, ਦੂਸਰਾ ਅਗਲੇ ਦਿਨ ਉਹ ਬਾਰ-ਬਾਰ ਆ ਕੇ ਕਹਿੰਦੇ ਕਿੱਥੇ ਜੀ, ਜਿੱਥੇ ਬਹਿੰਦਾ ਜੀ ਕਹਿੰਦਾ ਮੈਨੂੰ ਨੀਂਦ ਦੀ ਝਪਕੀ ਲੱਗ ਜਾਂਦੀ ਹੈ। ਤਾਂ ਲੋਕੀ ਪ੍ਰੈਜੈਂਟੇਸ਼ਨ ਇਹ ਦਿੰਦੇ, ਡਾਕਟਰ ਸਾਹਿਬ ਦਿਨੇ ਨਾ ਬਾਰ-ਬਾਰ ਜਿੱਥੇ ਵੀ ਬਹਿੰਦਾ ਸੌਣ ਲੱਗ ਜਾਂਦਾ, ਇਹ ਕੰਮ ਨਹੀਂ ਕਰ ਪਾਉਂਦਾ। ਤੀਸਰੇ ਹੁੰਦੇ ਨੇ ਸਲੀਪ ਟੈਟਰ, ਜਿਨ੍ਹਾਂ ਨੂੰ ਪੈਰਾਸੋਮਨੀਅਸ ਕਹਿੰਦੇ ਨੇ। ਤੁਸੀਂ ਕਈ ਦੇਖਿਆ ਕੀ ਕਹਿੰਦੇ ਨੇ ਜੀ ਆ ਕੇ ਜੀ ਸਾਡਾ ਬੱਚਾ ਪਰਿਵਾਰ ਦਾ ਮੈਂਬਰ ਹੈ ਜਾਂ ਕੋਈ ਹੋਰ ਰਿਸ਼ਤੇਦਾਰ, ਵੀ ਇਹ ਸਾਰਾ ਦਿਨ ਰਾਤੀ ਪਏ ਦੰਦ ਘਚੀੜਦਾ, ਇਹਦੇ ਦੰਦ ਵੀ ਟੁੱਟ ਜਾਂਦੇ ਨੇ। ਤਾਂ ਸਾਨੂੰ ਕਈਆਂ ਨੇ ਕਿਹਾ ਡਾਕਟਰ ਨੇ ਵੀ ਡੈਂਚਰ ਲਗਵਾ ਲਓ, ਪਲਾਸਟਿਕ ਦਾ ਅੱਜ ਕੱਲ੍ਹ ਆਉਂਦੇ ਨੇ, ਉਹਨੂੰ ਆਪਾਂ ਟੀਥ ਪ੍ਰੋਟੈਕਟਰ ਕਹਿੰਦੇ। ਤਾਂ ਬਿਲਕੁਲ ਸਹੀ ਗੱਲ ਹੈ, ਲਗਾਉਣੇ ਚਾਹੀਦੇ ਨੇ, ਤੁਹਾਡੇ ਦੰਦ ਨਹੀਂ ਖਰਾਬ ਹੁੰਦੇ। ਪਰ ਉਹਦਾ ਬੇਸਿਕ ਰੀਜ਼ਨ ਕੀ ਹੈ? ਇਹਨੂੰ ਆਪਾਂ ਬਰੁਕਸਿਜ਼ਮ ਕਹਿੰਦੇ ਹਾਂ। ਇਹ ਇੱਕ ਦਿਮਾਗੀ ਬਿਮਾਰੀ ਦੀ ਨਿਸ਼ਾਨੀ ਹੈ ਬਰੁਕਸਿਜ਼ਮ। ਇੱਕ ਹੁੰਦੇ ਨੇ ਜਿਸ ਤਰ੍ਹਾਂ ਕਹਿੰਦੇ ਨੇ ਸੋਮਾਕਿਊਲੀ, ਨੀਂਦ 'ਚ ਬੋਲਣਾ। ਤੁਸੀਂ ਬੜੇ ਲੋਕ ਆ ਕਹਿੰਦੇ, ਡਾਕਟਰ ਸਾਹਿਬ, ਮੇਰੀ ਵਾਈਫ ਕਹਿੰਦੀ ਹੈ ਜੀ ਮੈਂ ਸਾਰੀ ਰਾਤ ਬੋਲਦਾ ਰਹਿੰਦਾ। ਉਹ ਕਹਿੰਦੀ, ਡਾਕਟਰ ਸਾਹਿਬ ਇਹਨੂੰ ਸਮਝਾਓ, ਜੋ ਕੁਝ ਦਿਨੇ ਘਟਦਾ ਰਾਤ ਨੂੰ ਬੋਲੀ ਜਾਂਦਾ। ਸੋ ਇਹਨੂੰ ਆਪਾਂ ਸੋਮਾਕਿਊਲੀ ਕਹਿੰਦੇ। ਮਰੀਜ਼ ਨੂੰ ਇਸ ਬਾਰੇ ਬਿਲਕੁਲ ਨਹੀਂ ਪਤਾ ਹੁੰਦਾ। ਇੱਕ ਇਹਨੂੰ ਕਹਿੰਦੇ ਸਲੀਪ ਟਾਕਿੰਗ ਵੀ ਦੂਸਰੀ ਭਾਸ਼ਾ 'ਚ।
ਅੱਛਾ, ਇਸ ਚੀਜ਼ ਨੂੰ ਫਿਰ ਟਰੀਟ ਕਿੱਦਾਂ ਕੀਤਾ ਜਾਏਗਾ? ਕਿਉਂਕਿ ਵੱਖ-ਵੱਖ ਪ੍ਰੋਬਲਮਸ ਜਾਂ ਵੱਖ-ਵੱਖ ਅ, ਤਰੀਕੇ ਹੁੰਦੇ ਨੇ ਟਰੀਟਮੈਂਟ ਦੇ, ਤਾਂ ਫਿਰ ਟਰੀਟਮੈਂਟ ਦੇ ਨਾਲ ਠੀਕ ਹੋ ਸਕਦੇ ਨੇ?
ਇਹ ਬਿਲਕੁਲ ਤੁਹਾਡੀ ਸਹੀ ਹੈ, ਟਰੀਟਮੈਂਟ ਠੀਕ ਹੋ ਸਕਦਾ, ਲੇਕਿਨ ਹਰ ਬਿਮਾਰੀ ਦੀ ਟਰੀਟਮੈਂਟ ਹੀ ਡਿਫਰੈਂਟ ਹੈ। ਅਗਲੇ ਆ ਕੇ ਜ਼ਿਆਦਾਤਰ ਕੀ ਕਹਿੰਦੇ ਜੀ, ਅਸੀਂ ਡਾਕਟਰ ਸਾਹਿਬ ਕੜੇ ਸਾਲਾਂ ਤੋਂ ਨੀਂਦ ਦੀ ਦਵਾਈ ਖਾ ਰਹੇ ਹਾਂ, ਲੋਕਲ ਕੈਮਿਸਟ ਤੋਂ ਲੈ ਕੇ ਖਾ ਲਿੱਤੀ ਜਾਂ ਆਪਣੇ ਲੋਕਲ ਡਾਕਟਰ ਤੋਂ ਲੈ ਕੇ ਖਾ ਲਿੱਤੀ। ਸਰ ਇਸ ਪਹਿਲਾਂ ਤਾਂ ਗੱਲ ਇਹ ਹੈ ਵੀ ਹਰ ਜਿਹੜੀ ਨੀਂਦ ਦੀ ਬਿਮਾਰੀ ਦਾ ਹੱਲ ਨੀਂਦ ਦੀ ਗੋਲੀ ਨਹੀਂ ਹੈ, ਜਿਹੜੀ ਇੱਕ ਬਹੁਤ ਵੱਡੀ ਮਿੱਥ ਹੈ ਵੀ ਅਸੀਂ ਨੀਂਦ ਦੀ ਗੋਲੀ ਖਾ ਲਵਾਂਗੇ ਤਾਂ ਅਸੀਂ ਠੀਕ ਹੋ ਜਾਵਾਂਗੇ। ਪਹਿਲਾਂ ਤਾਂ ਇਸ ਬਿਮਾਰੀਆਂ ਨੂੰ ਆਇਡੈਂਟੀਫਾਈ ਕਰਨਾ ਬਹੁਤ ਜ਼ਰੂਰੀ ਹੈ। ਤੁਹਾਡੇ ਚੰਨ ਇੱਕ ਹੋਰ ਦੱਸਣਾ ਚਾਹੂੰਗਾ, ਬੱਚਿਆਂ 'ਚ ਕਈਆਂ ਦੇ ਵਿੱਚ ਦਿੱਕਤ ਆਉਂਦੀ ਹੈ ਜਿਹਦੇ ਨਾਲ ਮਿਸ ਡਾਇਗਨੋਸਿਸ ਬੜੀ ਕਾਮਨ ਹੈ। ਛੋਟੇ ਛੋਟੇ ਬੱਚੇ ਸਡਨਲੀ ਰਾਤ ਨੂੰ ਉੱਠ ਕੇ ਉੱਚੀ ਉੱਚੀ ਰੋਣ ਲੱਗ ਜਾਂਦੇ ਨੇ, ਲੱਤਾਂ ਪੈਰ ਮਾਰਨ ਲੱਗ ਜਾਂਦੇ ਨੇ। ਕਿਸੇ ਵੇਲੇ ਕਈ ਬੱਚੇ ਵੋਮਿਟ ਵੀ ਕਰ ਦਿੰਦੇ ਨੇ, ਚੀਕਦੇ ਚਿੱਲਾਉਂਦੇ ਨੇ। ਮਾਂ ਬਾਪ ਨੂੰ ਲੱਗਦਾ ਵੀ ਉੱਪਰ ਹੀ ਕਸਰ ਹੋ ਗਈ ਹੈ, ਸਾਡੇ ਬੱਚੇ ਨੂੰ ਕਿਸੇ ਨੇ ਭੂਤ ਪ੍ਰੇਤ ਨਾਲ ਕਰਤਾ, ਉੱਠ ਕੇ ਡਰਾਂਗਾ। ਇਹਨਾਂ ਨੂੰ ਸਲੀਪ ਟੈਰਰਸ ਕਹਿੰਦੇ ਨੇ ਔਰ ਇਹ ਬਿਮਾਰੀ ਹੈ, ਇੱਕ ਦਿਮਾਗੀ ਬਿਮਾਰੀ ਹੈ। ਕਈਆਂ ਨੂੰ ਕਈਆਂ ਨੂੰ ਲੱਗਦਾ ਵੀ ਹਾਂ, ਇਹਨੂੰ ਮਿਰਗੀ ਦੀ ਬਿਮਾਰੀ ਨਾਲੋਂ ਡਿਫਰੈਂਸ਼ੀਏਟ ਕਰਨਾ ਜ਼ਰੂਰੀ ਹੈ, ਕਿਉਂਕਿ ਕਈ ਮਿਰਗੀ ਦੀ ਬਿਮਾਰੀਆਂ ਜਿਵੇਂ ਟੈਂਪੋਰਲ ਲੋਬ ਐਪੀਲੈਪਸੀ ਹੈ, ਉਹਦੇ ਵਿੱਚ ਇਹ ਸਿੰਪਟਮ ਆਉਂਦੇ ਨੇ, ਬਟ ਉਹ ਬਹੁਤ ਰੇਅਰ ਨੇ। ਜ਼ਿਆਦਾਤਰ ਸਲੀਪ ਰਿਲੇਟਡ ਹੈ, ਕਿਸੇ ਦੇ ਕੀਤੇ ਕਰਾਏ ਨਾਲ ਨਹੀਂ ਹੁੰਦਾ, ਇਹ ਨੀਂਦ ਦੀ ਸਮੱਸਿਆ ਹੈਗੀ ਹੈ ਜੀ। ਤਾਂ ਪਰ ਸਭ ਤੋਂ ਪਹਿਲੀ ਗੱਲ ਇਹ ਹੈ ਵੀ ਇਹਨਾਂ ਦਾ ਡਾਇਗਨੋਸ ਬਣਨਾ ਬਹੁਤ ਜ਼ਰੂਰੀ ਹੈ ਵੀ ਐਗਜ਼ੈਕਟਲੀ ਤੁਹਾਨੂੰ ਜਿਹੜੀ ਨੀਂਦ ਦੀ ਦਿੱਕਤ ਹੈ ਉਹ ਹੈ ਕੀ ਹੈ। ਜਦ ਤੱਕ ਤੁਸੀਂ ਸਹੀ ਡਾਇਗਨੋਸ ਨਹੀਂ ਕਰੋਗੇ ਵੀ ਇਹਨਾਂ ਦੇ ਵਿੱਚੋਂ ਕਿਹੜੀ ਬਿਮਾਰੀ ਹੈ, ਤੁਸੀਂ ਪੇਸ਼ੈਂਟ ਨੂੰ ਠੀਕ ਨਹੀਂ ਕਰੋਗੇ। ਸੋ ਇੱਕ ਪ੍ਰਾਇਮਰੀ ਇਨਸੋਮਨੀਅਸ ਵੀ ਹੁੰਦੇ ਨੇ, ਜਿਨ੍ਹਾਂ ਨੂੰ ਆਪਾਂ ਨੂੰ ਕਈ ਹੁੰਦੇ ਨੇ ਲੌਂਗ ਸਲੀਪਰਸ ਹੁੰਦੇ ਨੇ, ਕਈ ਸ਼ਾਰਟ ਸਲੀਪਰਸ ਹੁੰਦੇ ਨੇ। ਲੌਂਗ ਸਲੀਪਰਸ ਕੀ ਹੁੰਦੇ ਨੇ? ਜਿਨ੍ਹਾਂ ਨੂੰ ਅੱਠ ਤੋਂ ਨੌ ਘੰਟੇ ਲੈਣ ਨੀਂਦ ਲੈਣੀ ਪੈਂਦੀ ਹੈ। ਸ਼ਾਰਟ ਸਲੀਪਰਸ ਇਹ ਨੇ ਜਿਹੜੇ ਪੰਜ ਤੋਂ ਛੇ ਘੰਟੇ ਲੈ ਕੇ ਵੀ ਨੀਂਦ ਫਰੈਸ਼ ਹੋ ਜਾਂਦੇ ਨੇ। ਤਾਂ ਉਸ ਲਈ ਕੰਪਲਸਰੀ ਨਹੀਂ ਹੈ ਵੀ ਉਹਨਾਂ ਨੂੰ ਅੱਠ ਤੋਂ ਨੌ ਘੰਟੇ ਲੈਣ ਦੀ ਲੋੜ ਹੈ। ਸਲੀਪ ਆਪਾਂ ਡਾਇਗਨੋਸਿਸ ਡਿਸਆਰਡਰ ਤੋਂ ਕਹਿੰਦੇ ਹਾਂ ਜਦੋਂ ਤੁਹਾਨੂੰ ਨੀਂਦ ਨਾ ਆਉਣ ਕਰਕੇ ਤੁਹਾਡੇ ਅਗਲੇ ਦਿਨ ਦੀ ਰੋਜ਼ ਦੀ ਦਿਨਚਰਿਆ ਦੇ ਉੱਤੇ, ਕੰਮਕਾਜ 'ਤੇ ਅਤੇ ਤੁਹਾਡੇ ਸੁਭਾਅ ਦੇ ਵਿੱਚ ਅਤੇ ਤਿੰਨੋਂ ਚੀਜ਼ ਪ੍ਰਭਾਵਿਤ ਹੁੰਦੀਆਂ ਨੇ, ਤਾਂ ਹੀ ਉਸ ਨੂੰ ਆਪਾਂ ਬਿਮਾਰੀ ਦਾ ਰੂਪ, ਤਾਂ ਆਪਾਂ ਉਸ ਨੂੰ ਬਿਮਾਰੀ ਡਾਇਗਨੋਸਿਸ ਕਹਿੰਦੇ ਨੇ।
ਅੱਛਾ, ਇੱਕ ਚੀਜ਼ ਮੈਂ ਇੱਥੇ ਨਾ ਇਹ ਵੀ ਜ਼ਰੂਰ ਜਾਣਨਾ ਚਾਹਾਂਗੀ, ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਚਾਰ ਘੰਟੇ ਨੀਂਦ ਲਓ, ਤੁਹਾਡਾ ਸਾਰਾ ਦਿਨ ਲੰਘ ਸਕਦਾ ਹੈ। ਬਹੁਤ ਸਾਰੇ ਜਿਹੜੇ ਦਾਅਵੇ ਨੇ, ਉਹ ਕਹਿੰਦੇ ਨੇ ਕਿ ਅੱਠ ਘੰਟੇ ਨੀਂਦ ਲਓ। ਤੁਹਾਨੂੰ ਕੀ ਲੱਗਦਾ ਹੈ ਕਿ ਆਖਿਰ ਐਵਰੇਜ ਨੀਂਦ ਲੈਣੀ ਕਿੰਨੀ ਚਾਹੀਦੀ ਹੈ ਫਿਰ?
ਮੈਡਮ, ਨਾਰਮਲੀ ਅਗਰ ਸਾਇੰਟੀਫਿਕ ਦੇਖਿਆ ਜਾਵੇ ਤਾਂ ਛੇ ਤੋਂ ਅੱਠ ਘੰਟੇ ਦੀ ਨੀਂਦ ਸਫੀਸ਼ੀਐਂਟ ਹੁੰਦੀ, but it should be a sound sleep, ਮਤਲਬ ਪੀਸਫੁਲ ਨੀਂਦ ਹੋਣੀ ਚਾਹੀਦੀ ਹੈਗੀ ਹੈ।
ਕਿਉਂਕਿ ਹੁਣ ਤੁਸੀਂ ਦੇਖੋ ਨਾ ਵੀ ਇਹਦੇ ਵਿੱਚ ਡਿਫਰੈਂਸ਼ੀਏਟ ਕੀ ਆਉਂਦਾ। ਕਈ ਬੰਦੇ ਕਹਿੰਦੇ, ਡਾਕਟਰ ਸਾਹਿਬ, ਅਸੀਂ ਆਪਾਂ ਨੂੰ ਗੱਲ ਕਰਾਂਗੇ ਵੀ ਸਲੀਪ ਡਿਸਆਰਡਰ ਦੇ ਵਿੱਚ ਇੱਕ ਸਲੀਪ ਲੇਟੈਂਸੀ ਵਰਡ ਹੁੰਦਾ ਵੀ ਵੀ ਇਹ ਸਲੀਪ ਹੈ ਕੀ ਜੀ, ਕਿਸ ਤਰ੍ਹਾਂ ਆਉਣੀ ਚਾਹੀਦੀ ਹੈ, ਕਿਵੇਂ ਆਉਣੀ ਚਾਹੀਦੀ ਹੈ, ਕਿਵੇਂ ਕਰਨੀ ਚਾਹੀਦੀ। ਇਹਨੂੰ ਆਪਾਂ ਸਲੀਪ ਲੇਟੈਂਸੀ ਕਹਿੰਦੇ। ਜਦੋਂ ਆਪਾਂ ਬਿਸਤਰੇ 'ਤੇ ਲੇਟਦੇ ਹਾਂ ਅਤੇ ਨੀਂਦ ਲਿਆਉਣ ਦੇ ਵਿੱਚ ਜਿਹੜਾ ਸਮਾਂ ਲੱਗਦਾ, ਉਹਨੂੰ ਆਪਾਂ ਸਲੀਪ ਲੇਟੈਂਸੀ ਕਹਿੰਦੇ ਹਾਂ। ਜਿਹੜੇ ਛੋਟੇ ਬੱਚੇ ਨਿਊ ਬੋਰਨ ਹੁੰਦੇ ਨੇ, ਬਿਲੋ ਸਿਕਸ ਮੰਥਸ ਜਾਂ ਵਨ ਈਅਰ ਤੱਕ, ਉਹਨਾਂ ਦੇ ਵਿੱਚ ਇਹ ਇੱਕ ਮਿੰਟ ਦੇ ਵਿੱਚ ਵਿੱਚ ਨੀਂਦ ਆ ਜਾਂਦੀ ਹੈ। ਤੁਸੀਂ ਕਹਿੰਦੇ ਵੀ ਬੱਚਾ ਮੋਢੇ 'ਤੇ ਲਗਾਇਆ ਨਾ, ਥਪਥਪਾਇਆ, ਨਾਲ ਹੀ ਸੋ ਗਿਆ। ਜਿਉਂ ਜਿਉਂ ਬੱਚਾ ਬੜਾ ਹੁੰਦਾ, ਦੋ ਤੋਂ ਪੰਜ ਮਿੰਟ 'ਚ ਹੋ ਜਾਂਦੇ ਨੇ ਅਤੇ ਅਡਲਟਸ ਦੇ ਵਿੱਚ ਪੰਜ ਤੋਂ ਦਸ ਮਿੰਟ ਦਾ ਸਮਾਂ ਲੱਗਦਾ ਵੀ ਜਦੋਂ ਤੁਸੀਂ ਬੈੱਡ 'ਤੇ ਲੇਟੇ ਅਤੇ ਨੀਂਦ ਆ ਗਈ ਤਾਂ ਉਹਨੂੰ ਕਹਿੰਦੇ ਨੇ। ਸਲੀਪ ਡਿਸਆਰਡਰਸ ਦੇ ਵਿੱਚ ਕੀ ਹੁੰਦਾ, ਜਿਹੜੇ ਪ੍ਰਾਇਮਰੀ ਹੁੰਦੇ ਨੇ, ਇਹ ਤਾਂ ਪਹਿਲਾਂ ਕੁਝ ਬਿਮਾਰੀਆਂ ਜਦੋਂ ਡਾਇਗਨੋਸ ਕੀਤਾ, ਉਹਨਾਂ ਦਾ ਇਲਾਜ ਕੀਤਾ ਡਿਫਰੈਂਟ ਮੈਡੀਕੇਸ਼ਨਸ ਨਾਲ, ਪੇਸ਼ੈਂਟ ਠੀਕ ਹੋ ਗਿਆ। ਪਰ ਕਈਆਂ ਨੂੰ ਇਹ ਨਹੀਂ ਹੁੰਦੇ, ਫਿਰ ਵੀ ਨੀਂਦ ਨਹੀਂ ਆਉਂਦੀ, ਤਾਂ ਉਹ ਆਪਾਂ ਇਹ ਪ੍ਰਾਇਮਰੀ ਇਨਸੋਮਨੀਅਸ ਬਾਰੇ ਗੱਲ ਕਰ ਰਹੇ ਹਾਂ। ਤਾਂ ਉਹਨਾਂ ਦੇ ਵਿੱਚ ਕੀ ਹੈ ਵੀ ਇਹ ਟਾਈਮ ਅੱਧਾ ਘੰਟਾ ਜਾਂ ਪੌਣੇ ਘੰਟੇ ਤੱਕ ਚਲੇ ਜਾਂਦਾ। ਤਾਂ ਆਪਾਂ ਜਿਹੜੀ ਸਲੀਪਿੰਗ ਪਿਲਸ ਦਿੰਦੇ ਹਾਂ, ਕੁਛ ਦਿੰਦੇ ਹਾਂ, ਉਹਨਾਂ ਦਾ ਮੇਨ ਕੰਮ ਕੀ ਹੈ ਵੀ ਉਹ ਜਿਹੜਾ ਸਮਾਂ ਹੈਗਾ, ਜਿਹੜਾ ਵੱਧ ਕੇ ਘੰਟੇ ਦਾ ਜਾਂ ਦੋ ਘੰਟੇ ਦਾ ਹੋ ਗਿਆ, ਉਹਨੂੰ ਘਟਾ ਕੇ ਆਪਾਂ ਉਹੀ ਪੰਜ ਤੋਂ ਦਸ ਮਿੰਟ ਲੈ ਕੇ ਆਉਣਾ, ਤਾਂ ਕਿ ਤੁਸੀਂ ਟੈਬਲੇਟ ਜਦੋਂ ਲਿੱਤੀ, ਤੁਹਾਨੂੰ ਪੰਦਰਾਂ ਦਸ ਪੰਦਰਾਂ ਮਿੰਟ ਦੇ ਅੰਦਰ ਨੀਂਦ ਆ ਜਾਣੀ ਚਾਹੀਦੀ ਹੈ। ਪਰ ਇਹਦੇ ਰਿਲੇਟਡ ਵੀ ਬਹੁਤ ਸਾਰੇ ਮਿੱਥ ਨੇ। ਲੋਕੀ ਕਹਿੰਦੇ, ਡਾਕਟਰ ਸਾਹਿਬ, ਅਸੀਂ ਇੱਕ ਗੋਲੀ ਖਾ ਲਿੱਤੀ, ਸਾਨੂੰ ਨੀਂਦ ਨਹੀਂ ਆਈ, ਦੋ ਘੰਟੇ ਨਹੀਂ ਆਈ। ਕਾਰਨ ਇਹ ਹੈ, ਲੋਕੀ ਨੀਂਦ ਦੀ ਗੋਲੀ ਖਾ ਕੇ ਮੋਬਾਈਲ ਵੀ ਚਲਾਉਂਦੇ ਨੇ, ਟੀ ਵੀ ਵੀ ਦੇਖਦੇ ਨੇ, ਕੰਪਿਊਟਰ 'ਤੇ ਵੀ ਕੰਮ ਕਰਦੇ ਨੇ। ਤਾਂ ਜਿਹੜਾ ਉਹ ਤੁਸੀਂ ਅੱਧਾ ਘੰਟਾ ਜਿਹੜਾ ਸਲੀਪ ਲੇਟੈਂਸੀ ਦਾ ਸਮਾਂ ਘਟਾਉਣਾ, ਉਹ ਘਟਣ ਦੀ ਬਜਾਏ ਰਾਦਰ ਹੋਰ ਵੱਧ ਜਾਂਦਾ। ਤਾਂ ਉਸ ਤੋਂ ਬਾਅਦ ਰਿਬਾਊਂਡ ਸਲੀਪ ਆਉਂਦੀ ਹੈ, ਜਿਹੜਾ ਜਿਹੜੀ ਤੋਂ ਤਿੰਨ ਤੋਂ ਚਾਰ ਘੰਟੇ ਲੈਂਦੀ ਹੈ, ਅਤੇ ਮਰੀਜ਼ ਅਗਲੇ ਦਿਨ ਸਵੇਰੇ ਦਸ ਜਾਂ ਬਾਰਾਂ ਗਿਆਰਾਂ ਵਜੇ ਉੱਠਦਾ। ਕਈ ਨੂੰ ਦੁਪਹਿਰ ਪੈ ਜਾਂਦੀ। ਉਹ ਕਹਿੰਦਾ, ਡਾਕਟਰ ਸਾਹਿਬ, ਚੰਗੀ ਗੋਲੀ ਦਿੱਤੀ, ਪਹਿਲਾਂ ਤਾਂ ਮੈਂ ਸੁੱਤਾ ਨਹੀਂ, ਉਸ ਤੋਂ ਬਾਅਦ ਮੈਂ ਗੋਲੀ ਖਾਣ ਤੋਂ ਬਾਅਦ ਮੈਨੂੰ ਤਾਂ ਜੀ ਅਗਲੇ ਦਿਨ ਸਾਰਾ ਦਿਨ ਸੁਸਤੀ ਰਹੀ। ਪਰ ਜਦੋਂ ਤੁਸੀਂ ਡਿਟੇਲਡ ਪੇਸ਼ੈਂਟ ਨੂੰ ਹਿਸਟਰੀ ਲਓਗੇ, ਔਰ ਸਭ ਤੋਂ ਵੱਡੀ ਗੱਲ ਹੈ, ਪੇਸ਼ੈਂਟ ਨੂੰ ਸਾਈਕੋ ਐਜੂਕੇਟ ਕਰਨਾ ਜ਼ਰੂਰੀ ਹੈ। ਮੈਡੀਕਲ ਪ੍ਰੋਫੈਸ਼ਨ ਦੇ ਅੰਦਰ ਜਦ ਤੱਕ ਤੁਸੀਂ ਪੇਸ਼ੈਂਟ ਦੇ ਦਿੱਤੇ ਹੋਏ ਦਿਲ ਤੱਕ ਉਹਨੂੰ ਨਹੀਂ ਸਮਝੋਗੇ ਔਰ ਉਹਨੂੰ ਜੋ ਡਾਕਟਰ ਸਮਝਾਉਣਾ ਚਾਹ ਰਿਹਾ ਮਰੀਜ਼ ਨਹੀਂ ਸਮਝੂਗਾ, ਤਾਂ ਇਹ ਇਹ ਥੋੜ੍ਹੀ ਜਿਹੀ ਪ੍ਰੋਬਲਮ ਡਾਕਟਰਸ ਦੇ ਪੇਸ਼ੈਂਟਸ ਦੇ ਵਿੱਚ ਰਹਿੰਦੀ ਰਹਿੰਦੀ ਹੈ। ਤਾਂ ਮਰੀਜ਼ ਮਰੀ ਇੱਕ ਡਾਕਟਰ ਨੂੰ ਪੇਸ਼ੈਂਟਸ ਨੂੰ ਸਹੀ ਤਰੀਕੇ ਨਾਲ ਸਮਝਾਉਣਾ ਔਰ ਡੋਕ ਪੇਸ਼ੈਂਟ ਦਾ ਉਸ ਚੀਜ਼ ਦੇ ਉੱਤੇ ਅਮਲ ਕਰਨਾ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਇੱਕ ਦੂਜੀ ਕੀ ਗੱਲ ਹੈ ਵੀ ਗੋਲੀ, ਇੱਕ ਗੋਲੀ ਖਾ ਲਈ ਡਾਕਟਰ ਸਾਹਿਬ, ਫਿਰ ਮੈਂ ਦੂਜੀ ਗੋਲੀ ਖਾ ਲਈ, ਫਿਰ ਮੈਂ ਤੀਸਰੀ ਗੋਲੀ ਖਾ ਲਿੱਤੀ। ਉਹ ਇੱਕ ਉਹਨੂੰ ਆਪਾਂ ਓਵਰਡੋਜ਼ ਕਹਿੰਦੇ ਹਾਂ ਅਤੇ ਉਹਦੇ ਨਾਲ ਸਰੀਰਕ ਨੁਕਸਾਨ ਹੁੰਦੇ ਨੇ। ਇੱਕ ਮਿੱਥ ਹੋਰ ਹੈ ਜਿਹੜਾ ਤੁਹਾਡੇ ਚੈਨਲ ਰਸਤੇ ਦੱਸਣਾ ਚਾਹੁੰਦਾ। ਜੇ ਕਿਸੇ ਨੂੰ ਆਪਾਂ ਸਲੀਪ ਸਲੀਪਿੰਗ ਪਿਲ ਦੇ ਦਿੱਤੀ, ਕਿਉਂਕਿ ਹਰ ਬੰਦਾ ਆਪਣੇ ਆਪ 'ਚ ਡਾਕਟਰ ਹੈ, ਅਗਲਾ ਚਾਰ ਬੰਦਿਆਂ ਨੂੰ ਪੁੱਛਦਾ, ਆਪਣੇ ਆਂਢੀ ਗੁਆਂਢੀਆਂ ਨੂੰ ਪੁੱਛ ਲਿੱਤਾ, ਕੈਮਿਸਟ ਤੋਂ ਪੁੱਛ ਲਿੱਤਾ, ਉਹ ਕਹਿੰਦਾ ਜੀ ਇਹ ਤਾਂ ਡਾਕਟਰ ਸਾਹਿਬ ਨੀਂਦ ਦੀ ਗੋਲੀ ਲੱਗ ਗਈ। ਆਪਣੇ ਸਰੀਰ ਦੇ ਅੰਦਰ 'ਚ ਮੈਲਾਟੋਨਿਨ ਨਾਮ ਦਾ ਇੱਕ ਕੈਮੀਕਲ ਹੈ, ਜਿਹੜਾ ਕਿ ਸਲੀਪ ਪ੍ਰੋਡਿਊਸਿੰਗ ਕੈਮੀਕਲ ਹੈ, ਜਿਹੜਾ ਨਾਰਮਲੀ ਰਾਤੀ ਸੱਤ ਤੋਂ ਲੈ ਕੇ ਦਸ ਵਜੇ ਦੇ ਵਿੱਚ ਪ੍ਰੋਡਿਊਸ ਹੁੰਦਾ। ਹਰ ਬੰਦੇ ਦੇ ਬਾਡੀ ਦੇ ਵਿੱਚ ਇਹ ਚੀਜ਼ ਪ੍ਰੋਡਿਊਸ ਹੁੰਦੀ ਹੈ। ਆਪਾਂ ਉਸ ਮੈਲਾਟੋਨਿਨ ਹੀ ਨਾਰਮਲੀ ਦਿੰਦੇ ਹਾਂ ਜਾਂ ਕੁਛ ਹੋਰ ਹਿਪਨੋਟਿਕ ਡਰੱਗਸ ਨੇ ਜਿਹੜੀਆਂ ਬਾਡੀ ਦੇ ਵਿੱਚ ਕੰਮ ਕਰਦੀਆਂ ਹੈਗੀਆਂ, ਪਰ ਤੁਹਾਨੂੰ ਸਿਰਫ ਡਾਕਟਰ ਦੀ ਸੁਪਰਵਿਜ਼ਨ ਥੱਲੇ ਹੀ ਲੈਣੀ ਚਾਹੀਦੀ।
ਹਰ ਮਰੀਜ਼ ਦੀ ਬਿਮਾਰੀ ਅਲੱਗ ਹੈ, ਸਲੀਪਿੰਗ ਪਿਲ ਅਲੱਗ ਹੈ, ਉਹਨੂੰ ਜਨਰਲਾਈਜ਼ ਕਰਕੇ ਇੱਕ ਦੂਸਰੇ ਦੀ ਦਵਾਈ ਨਹੀਂ ਖਾਣੀ ਚਾਹੀਦੀ।
ਅੱਛਾ ਸਰ, ਇੱਕ ਚੀਜ਼ ਨਾ ਮੈਂ ਵੀ ਜ਼ਰੂਰ ਜਾਣਨਾ ਚਾਹੁੰਦੀ ਹਾਂ। ਅੱਜ ਕੱਲ੍ਹ ਦੀ ਜਨਰੇਸ਼ਨ ਦੀ ਜੇ ਗੱਲ ਕਰੀਏ ਨਾ, ਉਹ ਕਹਿੰਦੇ ਨੇ ਕਿ ਅਸੀਂ ਜਾਗ ਤਾਂ ਭਾਵੇਂ ਸਾਨੂੰ ਸਾਰੀ ਰਾਤ ਲਓ, ਪਰ ਅਸੀਂ ਸਵੇਰੇ ਜਲਦੀ ਨਹੀਂ ਉੱਠ ਸਕਦੇ। ਇੱਕ ਇਹ ਦਿੱਕਤ ਉਹਨਾਂ ਨੂੰ ਆਉਂਦੀ ਹੈ। ਮੋਬਾਇਲ ਫੋਨਸ ਉਹ ਬਹੁਤ ਯੂਜ਼ ਕਰਦੇ ਨੇ, ਸਾਰੀ ਸਾਰੀ ਰਾਤ ਕਈ ਵਾਰ ਮੋਬਾਇਲ ਫੋਨ 'ਤੇ ਲੰਘ ਜਾਂਦੀ ਹੈ, ਤਾਂ ਫਿਰ ਉਹ ਕਿਵੇਂ ਠੀਕ ਹੋ ਸਕਦਾ?
ਮੈਡਮ, ਐਕਚੁਅਲੀ ਦੇਖੋ, ਸ਼ੁਰੂ ਤੋਂ ਲੈ ਕੇ ਅਸੀਂ ਲੋਕਾਂ ਨੂੰ ਇਹ ਸਮਝਾਉਂਦੇ ਰਹੇ ਵੀ ਜਿਹੜਾ ਮੋਬਾਈਲ ਹੈ ਇਹਦੀ ਵਰਤੋਂ ਘੱਟ ਤੋਂ ਘੱਟ ਕਰੋ, ਬਟ ਜਦੋਂ ਕੋਵਿਡ ਦਾ ਸਮਾਂ ਆਇਆ, ਸਾਰਿਆਂ ਲਈ ਇੱਕ ਮਜਬੂਰੀ ਬਣ ਗਈ ਸਰਵਾਈਵ ਕਰਨ ਲਈ, ਤੁਹਾਨੂੰ ਸਾਰਾ ਕੰਮ ਔਨਲਾਈਨ ਕਰਨਾ ਪੈ ਗਿਆ, ਕੁਝ ਕਰਨਾ। ਹਾਂ, ਕਈ ਲੋਕਾਂ ਦਾ ਬਿਜ਼ਨਸ ਹੈ ਜਿਹੜੇ ਬਾਹਰਲੀ ਕੰਮ, ਜਿਹੜੀ ਫੋਰਨ ਕੰਟਰੀਜ਼ ਨਾਲ ਕੰਮ ਕਰਦੇ ਆ, ਬਟ ਉਹ ਆਰ ਐਕਸੈਪਸ਼ਨਸ ਨੇ, ਕਿਉਂਕਿ ਆਪਣੇ ਇੱਥੇ ਰਾਤ ਹੈ, ਉਹਨਾਂ ਦੇ ਦਿਨ ਆ, ਉਹਨਾਂ ਨੂੰ ਕਰਨਾ ਪੈਂਦਾ ਨਹੀਂ ਹੈ। ਪਰ ਕਾਮਨ ਸਮੱਸਿਆ ਕੀ ਹੈ ਜੀ, ਬੱਚਿਆਂ ਨੇ ਵੀ ਅੱਜ ਦੀ ਡੇਟ ਦੇ ਵਿੱਚ, ਤੁਸੀਂ ਸਕੂਲ ਦੇ ਬੱਚੇ ਦੇਖ ਲਓ, ਕਾਲਜ, ਇੱਕ ਮਿੱਥ ਬਣਾ ਲਿਆ ਜੀ ਸਾਡੇ ਕੋਲ ਦਿਨੇ ਪੜ੍ਹ ਨਹੀਂ ਹੁੰਦਾ ਜੀ, ਦਿਨੇ ਸ਼ੋਰ ਹੁੰਦਾ, ਸ਼ਰਾਬਾ ਹੁੰਦਾ। ਆਪਾਂ ਪੁਰਾਣੇ ਵਕਤਾਂ ਦੇ ਚੱਲੀਏ, ਅਸੀਂ ਲੋਕ ਸਾਰੇ ਵੀ ਪੜ੍ਹਦੇ ਹੁੰਦੇ ਸੀ, ਤਾਂ ਉਹ ਇੱਕ ਇਹਨਾਂ ਨੇ ਮਿੱਥ ਬਣਾ ਲਿੱਤੀ ਹੈ। ਅਸੀਂ ਅੱਜ ਵੀ ਬੱਚਿਆਂ ਨੂੰ ਇਹ ਕਹਿ ਰਹੇ ਹਾਂ ਵੀ ਸਵੇਰੇ ਉੱਠੋ, ਅਗਰ ਤੁਸੀਂ ਟਾਈਮ 'ਤੇ ਸੋਵੋਗੇ, ਟਾਈਮ 'ਤੇ ਉੱਠੋਗੇ, ਤਾਂ ਦਿਨ ਦੇ ਚੌਵੀ ਘੰਟੇ ਹੈਗੇ, ਉਹਨੂੰ ਜਿਸ ਤਰ੍ਹਾਂ ਮਰਜ਼ੀ ਯੂਟੀਲਾਈਜ਼ ਕਰ ਲਓ। ਤਾਂ ਬੈਸਟ ਸਮਾਂ ਜਿਹੜਾ ਪੜ੍ਹਾਈ ਦਾ ਹੁੰਦਾ ਉਹ ਦਿਨ ਦਾ ਹੁੰਦਾ। ਲੋਕਾਂ ਨੇ ਇਹ ਬਣਾ ਲਿਆ ਵੀ ਰਾਤ ਨੂੰ ਸ਼ਾਂਤੀ ਹੁੰਦੀ ਹੈ, ਕਿਉਂਕਿ ਤੁਸੀਂ ਦੁਨੇ ਦਿਨੇ ਤੁਸੀਂ ਖੁਦ ਹੀ ਨਹੀਂ ਕਰਨਾ ਚਾਹੁੰਦੇ। ਯੂਨੀਵਰਸਿਟੀਜ਼ ਸਾਰੀਆਂ ਦਿਨੇ ਕੰਮ ਕਰਦੀਆਂ ਜਾਂ ਸਾਰੇ ਕਾਲਜ ਦਿਨੇ ਕੰਮ ਕਰਦੇ, ਫਿਰ ਤਾਂ ਕਾਲਜ ਵਾਲੇ ਵੀ ਤਾਂ ਰਾਤ ਨੂੰ ਕਰਨ, ਸਾਰੇ ਟੀਚਰਸ ਵੀ ਰਾਤ ਨੂੰ ਪੜ੍ਹਾਉਣ ਲੱਗ ਜਾਣ। ਤਾਂ ਇੱਕ ਆਪਾਂ ਮਿਸਕਨਸੈਪਸ਼ਨ ਬਣਾ ਲਈ ਹੈ, ਉਹ ਪੇਰੈਂਟਸ ਤੱਕ ਵੀ ਕਨਵੇ ਹੁੰਦੀ, ਪੇਰੈਂਟਸ ਨੂੰ ਵੀ ਇਹ ਲੱਗਦਾ ਵੀ ਯਾਰ ਮੈਂ ਆਪਣੇ ਬੱਚੇ ਨੂੰ ਡਾਂਟ ਕੇ ਕੀ ਕਰੂੰਗਾ, ਔਰ ਉਹ ਪ੍ਰੋਬਲਮ ਦਾ ਸ਼ਿਕਾਰ ਹੋ ਜਾਂਦੇ ਨੇ। ਸੋ ਇਸ ਲਈ ਨੈਚੁਰਲ ਸਲੀਪ ਲੈਣਾ ਬਹੁਤ ਜ਼ਰੂਰੀ ਹੈ। ਮੈਂ ਕੁਝ ਤੁਹਾਡੇ ਚੈਨਲ ਵਾਸਤੇ ਟਿਪਸ ਦੱਸਣਾ ਚਾਹੂੰਗਾ। ਜਿਸ ਤਰ੍ਹਾਂ ਆਪਾਂ ਇਹ ਕਹਿੰਦੇ ਹਾਂ ਵੀ ਸ਼ਾਮੀ ਪੰਜ ਵਜੇ ਤੋਂ ਬਾਅਦ ਤੁਸੀਂ ਕੈਫੀਨ ਦੀ ਮਾਤਰਾ ਨਾ ਲਓ, ਟੀ ਕੌਫੀ ਵਗੈਰਾ ਤੁਸੀਂ ਜ਼ਿਆਦਾ ਨਾ ਲਓ। ਸੌਣ ਤੋਂ ਦੋ ਤੋਂ ਢਾਈ ਘੰਟੇ ਪਹਿਲਾਂ ਖਾਣਾ ਖਾਓ ਤਾਂ ਕਿ ਉਹ ਖਾਣਾ ਪਚੇ, ਤੁਹਾਨੂੰ ਨੀਂਦ ਆਵੇ, ਕਿਉਂਕਿ ਕਈ ਲੋਕਾਂ ਦੇ ਵਿੱਚ ਰਿਫਲਕਸ ਵੀ ਬੜਾ ਹੁੰਦਾ ਸੌਣ ਤੋਂ ਪਹਿਲਾਂ। ਤੀਸਰੀ ਗੱਲ, ਸ਼ਾਮ ਦੀ ਤੁਹਾਨੂੰ ਪੈਂਤੀ ਤੋਂ ਚਾਲੀ ਮਿੰਟ ਦੀ ਵਾਕ ਕਰਨੀ ਚਾਹੀਦੀ ਹੈ, ਬਹੁਤ ਜ਼ਰੂਰੀ ਹੈ। ਤੁਹਾਡਾ ਜਿਹੜਾ ਬੈੱਡਰੂਮ ਹੈ, that should be used only for sleep and sex. ਆਪਣੇ ਨੱਬੇ ਪਚਾਨਵੇਂ ਪਰਸੈਂਟ ਘਰਾਂ ਦੇ ਵਿੱਚ ਟੀ ਵੀ ਲੱਗਿਆ ਹੁੰਦਾ, ਅਗਲਾ ਨੀਂਦ ਦੀ ਗੋਲੀ ਖਾ ਕੇ ਪਹਿਲਾਂ ਸੀਰੀਅਲ ਦੇਖਦਾ, ਉਸ ਤੋਂ ਬਾਅਦ ਸੌਣ ਦੀ ਕੋਸ਼ਿਸ਼ ਕਰਦਾ। ਨੱਬੇ ਖਾਣਾ ਵੀ ਤੁਹਾਡਾ ਬੈੱਡਰੂਮ 'ਚ ਹੀ ਜਾਂਦਾ, ਉੱਥੇ ਟੀ ਵੀ ਦੇ ਸਾਹਮਣੇ ਬੈਠ ਕੇ ਕੀਤਾ ਜਾਂਦਾ ਹੈਗਾ। ਸੇਮ ਤੁਹਾਡੇ ਬੱਚੇ ਕਹਿੰਦੇ ਨੇ, ਉਹ ਅਲੱਗ ਚੈਨਲ ਦੇਖਣਾ ਚਾਹੁੰਦੇ ਨੇ। ਤਾਂ ਇਹਦੇ ਨਾਲ ਇੱਕ ਡਿਫਰੈਂਸ ਇਹ ਵੀ ਹੈ ਵੀ ਜਿਹੜੇ ਪਰਿਵਾਰ ਕਲੈਕਟਿਵਲੀ ਰਹਿੰਦੇ ਸੀ, ਇਕੱਠੇ ਰਹਿੰਦੇ ਸੀ, ਉਹ ਹੁਣ ਆਪਣੇ ਅਲੱਗ-ਅਲੱਗ ਬੈੱਡਰੂਮਾਂ 'ਚ ਬਹਿ ਕੇ ਖਾਣਾ ਖਾਣ ਲੱਗ ਗਏ। ਤਾਂ ਇਹ ਇੱਕ ਅੱਛੀ ਨੀਂਦ ਲਿਆਉਣ ਲਈ ਤੁਹਾਨੂੰ ਇਹ ਸਾਰੀ ਚੀਜ਼ਾਂ ਕਰਨੀ ਚਾਹੀਦੀ। ਕਈ ਲੋਕਾਂ ਨੂੰ ਇਹ ਹੁੰਦਾ ਵੀ ਸ਼ਾਮੀ ਤੁਸੀਂ ਜਦੋਂ ਆਉਂਦੇ ਹੋ ਤਾਂ you have ਤੁਸੀਂ ਹਲਕਾ ਜਿਹਾ ਵਾਰਮ ਬਾਥ ਜਿਹਾ ਲੈਂਦੇ ਹੋ, ਉਹ ਤੁਹਾਨੂੰ ਹੈਲਪ ਕਰਦਾ ਹੈਗਾ।
ਤਾਂ ਸਭ ਤੋਂ ਬੜੀ ਗੱਲ ਹੈ ਕਿ ਇਸ ਬਿਮਾਰੀ ਨੂੰ ਸਮਝਣ ਦੀ ਲੋੜ ਹੈ। ਦੂਸਰਾ, ਆਪਣੀ ਬਿਮਾਰੀ ਨੂੰ ਜਨਰਲਾਈਜ਼ ਨਾ ਕਰੋ, ਕਿਸੇ ਦੀ ਟੈਬਲੇਟਸ ਨਾ ਖਾਓ, ਆਪਣੇ ਆਪ ਡਾਕ ਆਪਣੇ ਆਪ ਗੋਲੀਆਂ ਫਾਲਤੂ ਨਾ ਖਾਓ, ਕਿਸੇ ਦੇ ਕਹੇ ਦੇ ਉੱਤੇ ਦਵਾਈ ਨਾ ਖਾਓ। ਅਗਰ ਤੁਹਾਨੂੰ ਪ੍ਰੋਬਲਮ ਹੈ, ਅੱਜ ਕੱਲ੍ਹ ਸਲੀਪ ਕਲੀਨਿਕਸ ਖੁੱਲ੍ਹੇ ਨੇ, ਸਲੀਪ ਹਾਈਜੀਨ ਬਾਰੇ ਲੋਕਾਂ ਨੂੰ ਦੱਸਿਆ ਜਾਂਦਾ ਹੈ, ਸਲੀਪ ਬਾਰੇ ਟੀਚ ਕੀਤਾ ਜਾਂਦਾ। ਅਗਰ ਫੋਰਨ ਕੰਟਰੀਜ਼ ਦੇ ਵਿੱਚ ਜਾਓ, ਸਭ ਕੁਛ ਹੈ। ਹੁਣ ਅਸੀਂ ਇੰਡੀਆ ਦੇ ਵਿੱਚ ਵੀ ਸ਼ੁਰੂ ਕਰਦੇ ਹਾਂ। So there are different sleep studies also. ਅਗਰ ਤੁਹਾਨੂੰ ਇਨ ਸਪਾਈਟ ਆਫ ਮੈਡੀਸਨ ਤੁਹਾਨੂੰ ਲੱਗਦਾ ਵੀ ਮੈਂ ਅਸੀਂ ਠੀਕ ਨਹੀਂ ਹੋ ਪਾ ਰਹੇ, ਬਹੁਤ ਸਾਰੇ ਸਲੀਪ ਸਟੱਡੀਜ਼ ਆਉਂਦੀਆਂ ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ, ਤੁਹਾਨੂੰ ਪਤਾ ਲੱਗ ਸਕਦਾ ਵੀ ਮੈਨੂੰ ਰਾਤ ਨੂੰ ਦਿੱਕਤ ਕਿੱਥੇ ਆ ਰਹੀ ਹੈ, ਆਇਡੈਂਟੀਫਾਈ ਕਰਕੇ ਉਹਨਾਂ ਦਾ ਇਲਾਜ ਕੀਤਾ ਜਾਂਦਾ। ਸਭ ਤੋਂ ਪਹਿਲਾਂ ਜ਼ਰੂਰਤ ਹੈ ਜਾਗਰੂਕ ਹੋਣ ਦੀ ਵੀ ਮੈਂ ਬਿਮਾਰ ਹੈ, ਵੀ ਇਹ ਕਾਮਨ ਚੀਜ਼ ਨਹੀਂ ਹੈ। ਕਈ ਕਹਿੰਦੇ ਯਾਰ ਤੈਨੂੰ ਤਾਂ ਵੈਸੇ ਨਹੀਂ ਨੀਂਦ ਆਉਂਦੀ, ਛੱਡ ਪਰਾਂ ਯਾਰ, ਇੱਦਾਂ ਹੀ ਕੁਛ ਨਹੀਂ ਹੁੰਦਾ, ਨਿਕਲੀ ਆ, ਪਰ ਉਹਦੇ ਨਾਲ ਤੁਹਾਡਾ ਵਰਕ ਹੈਂਪਰ ਹੋ ਰਿਹਾ। ਤਾਂ ਇਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਇਹਨਾਂ ਚੀਜ਼ਾਂ 'ਤੇ ਅਮਲ ਕਰਨਾ।
ਬਹੁਤ ਬਹੁਤ ਸ਼ੁਕਰੀਆ sir.
Thank you madam.
ਤਾਂ ਮੇਰੇ ਨਾਲ ਡਾਕਟਰ ਰੂਪੇਸ਼ ਚੌਧਰੀ ਮੌਜੂਦ ਸੀਗੇ, ਜਿਨ੍ਹਾਂ ਦੇ ਵੱਲੋਂ ਨੀਂਦ ਦੀ ਸਮੱਸਿਆ ਨੂੰ ਲੈ ਕੇ ਜਾਣਕਾਰੀ ਦਿੱਤੀ ਗਈ ਹੈ। ਤਾਂ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਇਹ ਜਾਣਕਾਰੀ ਪਸੰਦ ਆਈ ਹੋਵੇਗੀ। ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਵੇਖਦੇ ਰਹੋ charcha tv.